ਜਗ੍ਹਾ ਅੱਜ ਜਿਹੜਾ ਇਲੈਕਸ਼ਨ ਜਿਹੜੀ ਹੋ ਰਹੀ
ਇਹ ਬੱਲੇ ਮੰਡੀ ਦੇ ਵਿੱਚ ਜੀ ਅੱਜ ਇਲੈਕਸ਼ਨ ਹੈਗੀ ਆ ਤੇ ਉਸ ਸੰਬੰਧ ਵਿੱਚ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਿਕ ਅਸੀਂ ਫੋਰਸ ਡਿਪਲੋਏ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਕਾਫੀ ਫੋਰਸ ਡਿਪਲੋਏ ਕੀਤੀ ਹੈ ਜੀ ਤੇ ਤਿੰਨ ਸਾਡੇ ਨਾਲ ਇੰਸਪੈਕਟਰ ਸਾਹਿਬਾਨ ਲੱਗੇ ਨੇ, ਦੋ ਅਸੀਂ ਜੀਓ ਲੱਗੇ ਨੇ, ਐਸਪੀ ਸਾਹਿਬ ਹਰਪਾਲ ਸਰ ਦੀ ਸੁਪਰਵਿਜ਼ਨ ਦੇ ਅੰਡਰ ਤੇ ਪੂਰੇ ਪੁਖਤਾ ਇੰਤਜ਼ਾਮ ਨੇ।
ਸਰ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੇ?
ਜੀ ਇਹਨਾਂ ਦਾ ਕਹਿਣਾ ਹੈਗਾ ਜੀ ਇਹ 10 ਤੋਂ 2 ਵਜੇ ਤੱਕ ਹੈਗਾ ਇਲੈਕਸ਼ਨ, ਬਾਕੀ ਟਾਈਮਿੰਗ ਜੇ ਪਹਿਲੋਂ ਇਹਨਾਂ ਦੀ ਹੋ ਗਈ VOTING ਤੇ ਫਿਰ ਪਹਿਲੋਂ ਇਹ ਬੰਦ ਕਰਨਗੇ।
ਇਹ ਜਿਹੜੀ ਇਲੈਕਸ਼ਨ ਹੈਗੀ ਆ, ਇਸ ਕਿਸ ਸੰਬੰਧ ਦੇ ਵਿੱਚ ਇਹਦੀ ਇਲੈਕਸ਼ਨ ਹੋ?
ਤੇ ਜੀ ਪ੍ਰਧਾਨਗੀ ਨੂੰ ਲੈ ਕੇ ਹੈਗੀ ਇਲੈਕਸ਼ਨ ਕੋਈ ਹੈਗੀ।
ਸਰ, ਇਹਦਾ ਜਿਹੜਾ VOTING ਦਾ ਜਿਹੜਾ ਨਤੀਜਾ ਵਾ, ਉਹ ਕਦੋਂ ਡਿਕਲੇਅਰ ਕੀਤਾ?
ਇਹ ਜੀ ਆਰਓ ਸਾਹਿਬ ਲਾਏ ਨੇ ਇਹਨਾਂ ਨੇ, ਡੀਸੀ ਆਫਿਸ ਵੱਲੋਂ ਆਰਓ ਸਾਹਿਬ ਲੱਗੇ ਨੇ ਰਾਜਵੀਰ ਸਿੰਘ ਜੀ, ਉਹ ਉਹਨਾਂ ਦਾ ਨਤੀਜਾ ਉਹ ਡਿਕਲੇਅਰ ਕਰਨਗੇ ਜੋ ਵੀ ਹੈਗਾ।
ਹੁਣ ਤੱਕ ਜਿਹੜਾ ਇੱਥੋਂ ਦਾ ਮਾਹੌਲ ਕਿਸ ਤਰ੍ਹਾਂ ਦਾ ਰਿਹਾ?
ਮਾਹੌਲ ਪੀਸਫੁਲ ਹੈ ਜੀ ਤੇ ਪੀਸਫੁਲ ਰਹੂਗਾ ਤੇ ਪੂਰੀ ਸਖਤ ਹਦਾਇਤ ਇਹਨਾਂ ਨੂੰ ਕਰ ਦਿੱਤੀ ਗਈ ਹੈ ਤੇ ਪੁਲਿਸ ਆਪਣੀ ਪੂਰੀ ਡੈਡੀਕੇਸ਼ਨ ਦੇ ਨਾਲ ਡਿਪਲੋਏ ਕੀਤੀ ਹੋਈ ਹੈ
ਸਰ, ਕਿੰਨੇ ਸਾਲ ਬਾਅਦ ਜਿਹੜੀ VOTING ਜਿਹੜੀ ਹੋ ਰਹੀ ਹੈ?
ਜੀ। ਇਹ 5-6 ਸਾਲ ਬਾਅਦ ਕਹਿੰਦੇ ਕਿ ਕੀਤੀ ਹੈ ਜੀ।
ਸਰ, ਸਿਕਿਉਰਿਟੀ ਵਾਸਤੇ ਕਿਹੜੀ ਕਿਹੜੀ ਚੀਜ਼ ਜਿਹੜੀ ਹੈ ਲਗਾਈ ਗਈ ਹੈ?
ਜੀ ਦੇਖੋ ਜੀ ਤੁਸੀਂ, ਵਜਰਾ ਗੱਡੀਆਂ ਵੀ ਲੱਗੀਆਂ ਸਾਡੀਆਂ ਜੀ, ARP ਟੀਮਾਂ ਵੀ ਲੱਗੀਆਂ ਹੋਈਆਂ ਜੀ, ਸਾਰੀ ਫੋਰਸ ਇੰਤਜ਼ਾਮ ਪੂਰਾ ਕੀਤਾ ਹੈ ਜੀ।
VOTING ਵਾਲੇ ਜਿਹੜੇ ਆ ਵੋਟਰ, ਉਹਨਾਂ ਵਾਸਤੇ ਹਦਾਇਤਾਂ?
ਹਦਾਇਤਾਂ ਇਹ ਜੀ, ਇਹ ਕੋਈ ਵੈਪਨ ਤੇ ਕੋਈ ਜੋ ਇੱਕ ਮੋਬਾਈਲ ਫੋਨ, ਇੱਕ ਕੋਈ ਹਰਕਤ ਕੋਈ ਐਸੀ ਨਾ ਕਰੇ ਜਿਨ੍ਹਾਂ ਨਾਲ ਮਜਬੂਰਨ ਸਾਨੂੰ FIR register ਕਰਨੀ ਪਵੇ।
ਹਾਲੇ ਤੱਕ ਸਰ ਮਾਹੌਲ ਕਿਸ ਤਰ੍ਹਾਂ ਦਾ ਰਿਹਾ?
ਪੀਸਫੁਲ ਹੈ ਜੀ, ਤੁਸੀਂ ਦੇਖ ਸਕਦੇ ਹੋ ਪੀਸਫੁਲ ਹੈ ਜੀ।
ਸਰ, ਆਪਣਾ ਨਾਂ ਦੱਸ ਕੇ ਤੇ ਆਪਣਾ ਅਹੁਦਾ ਦੱਸਿਓ ਜੀ।
ਮੇਰਾ ਨਾਮ Charanjit Singh Batra, fruit and vegetable association ਦਾ ਪ੍ਰਧਾਨ। ਅੱਜ ਸਾਡੀ ਚੋਣ ਹੋ ਰਹੀ ਹੈ। ਪਹਿਲਾਂ ਮੈਂ 6 ਸਾਲ ਪ੍ਰਧਾਨਗੀ ਕੀਤੀ ਹੈ, ਅੱਜ ਫਿਰ ਚੋਣ ਹੋ ਰਹੀ ਹੈ। ਇਹ ਚੋਣ ਦੇ ਵਿੱਚ ਅਸੀਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਨੇ ਹਾਂ, ਜਿਨ੍ਹਾਂ ਬੜਾ ਚੰਗਾ ਇੰਤਜ਼ਾਮ ਕਰਕੇ ਤੇ ਸਾਡੀ ਇਲੈਕਸ਼ਨ ਜਿਹੜੀ ਹੈ, ਵੈਸੇ ਵੀ ਇਹ ਇਲੈਕਸ਼ਨ ਜਿਹੜੀ ਫਰੈਂਡਲੀ ਮੈਚ ਹੁੰਦਾ, ਭਰਾਵਾਂ ਦੀ ਇਲੈਕਸ਼ਨ ਹੁੰਦੀ ਹੈ ਔਰ ਬੜੀ ਵਧੀਆ ਇਲੈਕਸ਼ਨ ਹੁੰਦੀ ਹੈ। ਅੱਜ ਤੱਕ ਸਾਡੀ ਕਿਸੇ ਇਲੈਕਸ਼ਨ 'ਚ ਕੋਈ ਰੌਲਾ ਰੂਲਾ ਨਹੀਂ ਪਿਆ। ਜਿੱਥੇ ਮੈਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਨਾ, ਉੱਥੇ ਮੀਡੀਆ ਦਾ ਵੀ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ।
ਸਰ, ਆਪਣਾ ਨਾਂ ਦੱਸ ਕੇ, ਡੈਜ਼ਿਗਨੇਸ਼ਨ ਦੱਸ ਕੇ ਤੇ ਅੱਜ ਦੀ ਜਿਹੜੀ ਇਲੈਕਸ਼ਨ ਉਹਦੇ ਬਾਰੇ ਦੱਸੋ।
ਰਾਜਦੀਪ ਸਿੰਘ ਉੱਪਲ ਜੀ, ਮੈਂ chairman fruit and vegetable merchant association ਸਬਜ਼ੀ ਮੰਡੀ ਵੱਲਾ।
ਅੱਜ ਦੀ ਇਲੈਕਸ਼ਨ ਹੋ ਰਹੀ ਹੈ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਅੱਜ ਜੀ ਸਾਡੀ ਜਿਹੜੀ ਇਲੈਕਸ਼ਨ ਹੈਗੀ ਹੈ, ਪ੍ਰੈਜ਼ੀਡੈਂਟ ਦੇ ਪੋਸਟ ਦੀ ਇਲੈਕਸ਼ਨ ਹੈ। ਨਿਊ ਐਗਜ਼ੈਕਟਿਵ ਕਮੇਟੀ ਬਣੇਗੀ। 2 ਸਾਲ ਦਾ ਟੈਨਿਓਰ ਵਾਸਤੇ ਇਲੈਕਸ਼ਨ ਕੀਤੀ ਜਾ ਰਹੀ ਹੈ। 332 ਮੈਂਬਰਸ ਨੇ ਐਸੋਸੀਏਸ਼ਨ ਦੇ ਤੇ 332 ਮੈਂਬਰ ਡੈਮੋਕ੍ਰੈਟਿਕ ਵੇ ਨਾਲ ਆਪਣਾ ਪ੍ਰਧਾਨ ਅੱਜ ਚੁਣਨ ਜਾ ਰਹੇ ਨੇ।
ਕਿੰਨੇ ਵਜੇ ਤੋਂ ਸਟਾਰਟ ਹੋ ਗਏ, ਕਿੰਨੇ ਵਜੇ ਤੱਕ ਹੋਏਗਾ?
ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ ਦੁਪਹਿਰੇ 3 ਵਜੇ ਤੱਕ ਪੋਲਿੰਗ ਦਾ ਟਾਈਮ ਹੈ। ਜੇ ਪੋਲਿੰਗ because ਕੋਈ ਇਹੋ ਜਿਹਾ ਨਹੀਂ, ਜੇ ਪੋਲਿੰਗ ਪਹਿਲੇ ਵੀ ਹੋ ਗਈ ਤੇ ਕਾਊਂਟਿੰਗ ਪਹਿਲੇ ਹੋ ਜਾਏਗੀ, ਬਟ 9 ਤੋਂ 3 ਵਜੇ ਦਾ ਟਾਈਮ ਹੈ।
ਜਿਹੜੇ ਇੱਥੇ ਪਿਛਲੇ ਪ੍ਰਧਾਨ ਸੀਗੇ, ਹੁਣ ਨਵੇਂ ਪ੍ਰਧਾਨ ਜਿਹੜੇ ਆਏ ਨੇ, ਕਿਸ ਤਰ੍ਹਾਂ ਦਾ ਤੁਸੀਂ ਉਹਨਾਂ ਨੂੰ ਕੋਈ ਆਊਟਪੁੱਟ ਕਿਸ ਤਰ੍ਹਾਂ ਦੀ ਹੈ?
ਜਿਹੜੇ ਪਿਛਲੇ ਪ੍ਰਧਾਨ ਸੀਗੇ ਜੀ ਚਰਨਜੀਤ ਜੀ ਬਤਰਾ ਜੀ, ਔਰ ਨਵੇਂ ਪ੍ਰਧਾਨ ਤੇ ਹਾਲੀ ਹੁਣ ਇਲੈਕਸ਼ਨ ਚੱਲ ਰਹੀ ਹੈ। ਅੱਜ ਡਿਸਾਈਡ ਹੋਏਗਾ ਕਿ ਨਵੇਂ ਪ੍ਰਧਾਨ ਉਹ ਕੋਈ ਨਵਾਂ ਆਏਗਾ ਜਾਂ ਕੋਈ ਹੋਰ, ਕਿ ਉਹੀ ਅੱਗੇ ਪ੍ਰਧਾਨ ਆਉਣਗੇ। ਇਹ ਤੇ ਹੁਣ ਮੈਂਬਰਸ ਸਾਹਿਬਾਨ ਅੱਜ ਡਿਸਾਈਡ ਕਰਕੇ ਆਪਣਾ ਵਰਡਿਕਟ ਦੇਣਗੇ ਤੇ ਜਦੋਂ ਆਏਗਾ ਤੇ ਤੁਹਾਨੂੰ ਤੁਹਾਡੇ ਨਾਲ।
ਹੁਣ ਤੱਕ ਦੀਆਂ ਜਿਹੜੀਆਂ ਵੋਟਾਂ ਚੱਲਦੀਆਂ ਵਾ, ਕਿਸ ਤਰ੍ਹਾਂ ਦਾ ਮਾਹੌਲ, ਕਿਸ ਤਰ੍ਹਾਂ ਦਾ ਵਾ?
ਮੈਂ ਪ੍ਰਸ਼ਾਸਨ ਦਾ ਔਰ ਖਾਸ ਕਰ ਸਾਡੇ ਕਮਿਸ਼ਨਰ ਆਫ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦਾ ਬਹੁਤ ਧੰਨਵਾਦ ਕਰਦਾ ਜੀ ਕਿ ਉਹਨਾਂ ਨੇ ਅਰੇਂਜਮੈਂਟਸ ਬਿਲਕੁਲ ਬਹੁਤ ਅੱਛੇ ਅਰੇਂਜਮੈਂਟਸ ਕਰਵਾਏ ਨੇ। ਇੱਕ ਮੈਂ ਕਹਿ ਸਕਦਾ ਵਾਂ ਕਿ ਜੀ ਬਿਲਕੁਲ ਨਿਰਪੱਖ ਤਰੀਕੇ ਨਾਲ VOTING ਚੱਲ ਰਹੀ ਹੈ।
ਸਰ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਸਰ, ਅੱਜ ਦੇ ਜਿਹੜੇ ਇਲੈਕਸ਼ਨ ਆ ਉਹ ਕਦੋਂ ਤੋਂ ਲੈ ਕੇ ਕਦੋਂ ਤੱਕ ਚੱਲਣਗੇ?
ਅੱਜ ਇਲੈਕਸ਼ਨ ਜੀ ਸਵੇਰੇ ਮਾਰਨਿੰਗ ਜਿਹੜਾ ਵਾ 9 ਤੋਂ ਲੈ ਕੇ 2 ਵਜੇ ਤੱਕ ਹੋ ਗਈ ਇਲੈਕਸ਼ਨ। ਕੁੱਲ ਵੋਟ ਜਿਹੜੇ ਆ 332 ਨੇ। ਬਸ ਜਦੋਂ ਵੀ ਇਹ ਭੁਗਤ ਗਏ ਸਾਰੇ ਦੇ, ਉਦੋਂ ਹੀ ਇਲੈਕਸ਼ਨ ਦੀ ਕਾਊਂਟਿੰਗ ਸ਼ੁਰੂ ਹੋ ਜਾਏਗੀ।
ਬੱਲਾ ਸਬਜ਼ੀ ਮੰਡੀ ਦੇ ਵਿੱਚ ਕਿਸ ਚੀਜ਼ ਦੀਆਂ ਚੋਣਾਂ ਦੇ ਸੰਬੰਧ ਚ?
ਇਹ ਸਾਡੀ ਐਸੋਸੀਏਸ਼ਨ ਦੀਆਂ ਇਹ ਚੋਣਾਂ ਜੀ, ਜਿਹੜੀਆਂ ਪਹਿਲਾਂ ਕੁਝ ਟਾਈਮ ਪਹਿਲਾਂ 1 ਸਾਲ ਬਾਅਦ ਹੁੰਦੀਆਂ ਸੀਗੀਆਂ, ਫਿਰ ਸਾਰਿਆਂ ਨੇ ਇੱਕ ਮਤਾ ਪਾ ਕੇ ਇਹਨੂੰ 2 ਸਾਲ ਬਾਅਦ ਕੀਤੀਆਂ ਤੇ ਹੁਣ ਇਹ ਜਿਹੜੀ ਇਸ ਵਾਰੀ ਤੇ 6 ਸਾਲ ਬਾਅਦ ਇਲੈਕਸ਼ਨ ਹੋ ਰਹੀ ਹੈ ਜੀ।
ਐਤਕੀ ਜਿਹੜੇ ਕੁਝ ਨਵੇਂ ਵੀ ਉਮੀਦਵਾਰ ਇਹਨਾਂ ਵਿੱਚ ਜਿਹੜੇ ਇਲੈਕਸ਼ਨ ਲੜ ਰਹੇ ਜੀ,
ਹਾਂਜੀ, ਨਵੇਂ ਉਮੀਦਵਾਰ ਹੈ ਜੀ, ਜਿਵੇਂ ਸੇਖੋਂ ਜੀ ਆ, ਉਹ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਆ, ਬਤਰਾ ਜੀ ਲੜ ਰਹੇ ਨੇ, ਇੱਕ ਗੁਰਸੇਵਕ ਜੀ ਨੇ, ਉਹ ਇੱਕ ਫਸਟ ਟਾਈਮ ਇਲੈਕਸ਼ਨ ਲੜ ਰਹੇ ਨੇ।
ਜਿਹੜਾ ਹੁਣ ਤੱਕ ਦਾ ਮਾਹੌਲ ਜਿਹੜਾ ਵਾ ਕਿਸ ਤਰ੍ਹਾਂ ਦਾ ਰਿਹਾ ਵਾ? ਕੋਈ ਗਲਤ ਅਨਸਰ ਤਾਂ ਨਹੀਂ ਕੋਈ ਖਰਾਬ ਕਰ ਰਿਹਾ ਕੋਈ ਮਾਹੌਲ?
ਨਹੀਂ, ਵੇਖੋ ਜੀ, ਮੈਂ ਦੇਖ ਰਿਹਾ ਵਾਂ ਪ੍ਰਸ਼ਾਸਨ ਵੀ ਪੂਰਾ ਰੱਖ ਰਿਹਾ ਵਾ, ਖਿਆਲ ਰੱਖ ਰਹੇ ਸਾਰੇ ਹੀ, ਔਰ ਤੁਸੀਂ ਵੀ ਦੇਖ ਰਹੇ ਹੋ ਸਾਰੇ ਹੀ ਵੀ ਬਹੁਤ ਵਧੀਆ ਤਰੀਕੇ ਨਾਲ, ਸ਼ਾਂਤੀਪੂਰਵਕ ਤਰੀਕੇ ਨਾਲ ਜਿਹੜੀ ਇਲੈਕਸ਼ਨ ਹੋ ਰਹੀ ਆ। ਔਰ ਅਸੀਂ ਚਾਹੁੰਦੇ ਵੀ ਇਹੀ ਆ ਵੀ ਜਿਹੜਾ ਵੀ ਅੱਗੇ ਆਵੇ, ਵਧੀਆ ਤਰੀਕੇ ਨਾਲ ਮੰਡੀ ਦੇ ਵਿਕਾਸ ਕਰਨ, ਲੜਾਈਆਂ ਝਗੜਿਆਂ ਤੋਂ ਬਚ ਕੇ ਰਹਿਣ, ਪੋਲੀਟਿਕਸ ਤੋਂ ਬਾਹਰ ਨਿਕਲੇ ਕੰਮ ਕਰਨ ਸਾਰੇ।
ਜਿਹੜਾ ਇਲੈਕਸ਼ਨ ਦਾ ਨਤੀਜਾ ਹੈ ਅੱਜ ਹੀ ਆ ਜਾਏਗਾ, ਕਿੰਨੇ ਵਜੇ ਤੱਕ?
ਹਾਂਜੀ, ਇਹ ਅੱਜ ਹੀ ਆ ਜਾਏਗਾ ਜੀ। ਵੇਖੋ, 2 ਵਜੇ ਤੱਕ ਹੈਗੀ ਆ ਇਹਦੀ ਇਲੈਕਸ਼ਨ ਹੈ ਜਿਹੜੀ, ਟਾਈਮ ਦਿੱਤਾ ਹੈ 2 ਵਜੇ ਦਾ, ਬਟ ਉਸ ਤੋਂ ਪਹਿਲਾਂ ਕਾਊਂਟਿੰਗ ਹੋ ਜਾਂਦੀ ਆ। 332 ਵੋਟਾਂ ਨੇ, ਜਦੋਂ ਵੀ ਪੂਰੀਆਂ ਹੋ ਜਾਂਦੀਆਂ ਵਾ, ਉਸ ਤੋਂ ਬਾਅਦ ਕਾਊਂਟਿੰਗ ਸ਼ੁਰੂ ਹੋ ਜਾਏਗੀ, ਉਹ 1 ਘੰਟੇ ਤੱਕ ਪਤਾ ਲੱਗ ਜਾਏਗਾ ਜੀ।
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਮੈਂ ਅੱਜ ਜਿਹੜੀ ਚੋਣਾਂ ਹੁੰਦੀਆਂ ਪ੍ਰਧਾਨਗੀ, ਉਹਦੇ ਵਿੱਚ ਇੱਕ ਉਮੀਦਵਾਰ ਦੇ ਤੌਰ ਤੇ ਅੱਜ ਬੈਠਾ ਜੀ ਇੱਥੇ।
ਤੇ ਸਰ, ਕਿੰਨੇ ਵਜੇ ਤੋਂ ਇਲੈਕਸ਼ਨ ਜਿਹੜੀ ਸਟਾਰਟ ਹੋਈ ਤੇ ਕਿੰਨੇ ਵਜੇ?
ਇਲੈਕਸ਼ਨ ਲਾ ਲਓ ਵੀ 9:30 ਵਜੇ ਤੋਂ ਸਟਾਰਟਿੰਗ ਹੋ ਗਈ ਆ ਤੇ 3 ਕੁ ਵਜੇ ਤੱਕ ਆ ਜੀ VOTING ਹੋ ਜਾਣੀ ਆ। ਬਹੁਤ ਸੋਹਣਾ ਪ੍ਰਸ਼ਾਸਨ ਦਾ ਜੀ, ਤੁਸੀਂ ਵੇਖ ਲਓ ਇੰਤਜ਼ਾਮ ਵੀ ਪੂਰੇ ਆ। ਵੈਸੇ ਵੀ ਸਾਡੇ ਇੱਥੇ ਇੱਦਾਂ ਲੜਾਈ ਝਗੜੇ ਵਾਲਾ ਮਾਹੌਲ ਬਣਦਾ ਨਹੀਂ ਹੁੰਦਾ ਤੇ ਬਹੁਤ ਵਧੀਆ ਚੱਲ ਰਿਹਾ ਜੀ, ਠੀਕ ਹੀ ਆ ਸਭ।
ਸਰ, ਪਹਿਲੀ ਵਾਰੀ ਤੁਹਾਡੀ ਜਿਹੜੀ ਪ੍ਰਧਾਨਗੀ ਦੀ ਇਲੈਕਸ਼ਨ ਹੈ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਦੇਖੋ ਜੀ, ਸਾਰੇ ਬੰਦੇ ਦੇ ਨਾਲ ਆ ਜੀ ਯਾਰ ਕਿ ਸਾਰੇ ਵਿਸ਼ਵਾਸ ਹੀ ਦਵਾਇਆ ਵਾ ਤੇ ਫੁੱਲ ਬਟਾ ਫੁੱਲ ਆਪਾਂ ਜਿੱਤਾਂਗੇ ਜੀ, ਮਹਾਰਾਜ ਕਿਰਪਾ ਕਰੇਗਾ ਜੀ।
ਕਿੰਨੇ ਵਜੇ ਤੱਕ ਇਹ ਅੱਜ ਹੀ ਰਿਜ਼ਲਟ ਆ ਜਾਏਗਾ?
ਹਾਂਜੀ, ਜੇ 3 ਵਜੇ ਤੱਕ ਹੋ ਗਈ, ਜੇ ਪਹਿਲਾਂ ਵੀ VOTING ਹੋ ਗਈ ਕੰਪਲੀਟ ਤੇ ਉਦੋਂ ਕਾਊਂਟਿੰਗ ਸ਼ੁਰੂ ਹੋ ਜਾਣੀ ਆ। ਘੰਟੇ ਡੇਢ ਘੰਟੇ ਦਾ ਪ੍ਰੋਸੀਜਰ ਹੁੰਦਾ ਸਾਰਾ। ਜੇ 3 ਤੋਂ 5 ਦਾ ਲਾ ਲਓ, 5 ਵਜੇ ਤੱਕ ਰਿਜ਼ਲਟ ਆ ਜਾਣਗੇ।
ਮਾਹੌਲ ਕਿਸ ਤਰ੍ਹਾਂ ਦਾ ਵਾ? ਕੋਈ ਸ਼ਰਾਰਤੀ ਅਨਸਰ ਵੱਲੋਂ ਇੱਥੇ ਮਾਹੌਲ ਤਾਂ ਨਹੀਂ ਖਰਾਬ ਕੀਤਾ ਜਾ ਰਿਹਾ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਤੇ ਸਾਡਾ ਨਾ ਘਰੇਲੂ ਜਿਹਾ ਕੰਮ ਹੈ ਇੱਥੇ ਮੰਡੀ 'ਚ ਨਾ, ਇੱਥੇ ਸ਼ਰਾਰਤੀ ਅਨਸਰ ਚਲੋ ਹੁੰਦੇ ਵੀ ਆ, ਪਰ ਇਹੋ ਜਿਹਾ ਕੋਈ ਕੰਮ ਹੋਣ ਨਹੀਂ ਦੇਵਾਂਗੇ ਜੀ। ਪੁਲਿਸ ਪ੍ਰਸ਼ਾਸਨ ਸਾਰਾ ਨਾਲ ਆ, ਸਾਡੇ SHO ਸਾਹਿਬ ਇੱਥੇ, SP ਸਾਹਿਬ ਹਰਪਾਲ ਜੀ ਇੱਥੇ ਆ, ਸਾਰੇ ਦੇਖ ਰੇਖ 'ਚ ਕੰਮ ਹੁੰਦਾ, ਬਹੁਤ ਵਧੀਆ ਵਾ ਜੀ।